ਲੈ ਵੀ ਮਿੱਤਰੋ, ਦੇਖ ਸਕਦੇ ਆ ਸਵਾਰੀ ਕਰਦੀ ਆ ਭੈਣ। ਇੱਕ ਬਹੁਤ ਵਧੀਆ ਚੀਜ਼ ਲੱਗਿਆ ਕਿਉਂਕਿ ਆਪਣੇ ਪੰਜਾਬ ਦੀ ਤਰਾਸਦੀ ਚੀਜ਼ ਆ ਘੋੜਾ ਜਾਨਵਰ ਆ ਜਿਹੜਾ, ਤੇ ਸਵਾਦ ਵੱਖਰਾ ਹੀ ਆ। ਤੁਸੀਂ ਵੇਖ ਸਕਦੇ ਆ ਮਿੱਤਰੋ, ਬਹੁਤ ਵਧੀਆ ਲੱਗਿਆ ਮੈਨੂੰ। ਮੈਂ ਇਹ ਚੀਜ਼ ਦਾ ਸ਼ੌਂਕ ਆ ਕਿਉਂਕਿ ਇਹਨਾਂ ਨੂੰ ਵੀ ਸ਼ੌਂਕ ਆ, ਆਪਾਂ ਪੁੱਛ ਲੈਂਦੇ ਆ। ਭੈਣ ਇੱਥੇ ਰਹਿਣ ਵਾਲੇ ਲੋਕਲ ਹੀ ਫਰੀਦਕੋਟ ਦੇ ਹੀ? ਠੀਕ ਹੈ। ਕਿੰਨੇ ਜਾਨਵਰ ਰੱਖੇ ਹੋਏ ਆ ਭੈਣੇ?
ਲੈ ਵੀ ਸੱਜਣੋ, ਰਾਤ ਦੇ ਦਸ ਵੱਜ ਗਏ ਆ ਤੇ ਅਸੀਂ ਘਰ ਵਾਪਸ ਕਰਦੇ ਵਾਪਸੀ ਕਰਦੇ ਪਏ ਸੀ। ਤੁਸੀਂ ਧੁੰਦ ਦੇਖ ਸਕਦੇ ਆ, ਅੰਤਾਂ ਦੀ ਧੁੰਦ ਆ ਸੱਜਣੋ, ਵੀ ਕੁਛ ਵੀ ਨਹੀਂ ਦਿਖਦਾ ਪਿਆ। ਤੇ ਤੁਸੀਂ ਦੇਖ ਸਕਦੇ ਆ ਵੀ ਇੱਕ ਟਰੱਕ ਵਾਲਾ ਵੀਰ ਆ ਜਿਹੜਾ ਸਾਡੇ ਸਾਹਮਣੇ ਤੁਰਿਆ ਜਾਂਦਾ, ਉਹਦਾ ਸਹਾਰਾ ਲੈ ਕੇ ਜਿਹੜਾ ਅਸੀਂ ਉਹਦੇ ਮਗਰ ਮਗਰ ਤੁਰੇ ਜਾਂਦੇ ਆ ਤੇ ਸਾਨੂੰ ਰਸਤਾ ਦਿਖਦਾ।
Make a U-turn.
ਬਾਕੀ ਤੁਸੀਂ ਦੇਖ ਸਕਦੇ ਹੋ ਕੁਛ ਵੀ ਨਹੀਂ ਦਿਖ ਰਿਹਾ ਬਿਲਕੁਲ।
Continue on National Highway fifty-four for one kilometer.
ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਨਵੇਂ ਸਾਲ ਦੇ ਦੂਜੇ ਦਿਨ ਦੀ ਸ਼ੁਰੂਆਤ ਕਰਨ ਲੱਗੇ ਆਪਾਂ। ਘਰੋਂ ਚੱਲੇ ਆ ਮਿੱਤਰੋ, ਸਮਾਂ ਤਾਂ ਥੋੜਾ ਜਿਹਾ ਵੱਧ ਹੋ ਗਿਆ, ਠੰਡ ਜ਼ਿਆਦੀ ਆ। ਐਨ ਓਕੇ ਰਿਪੋਰਟ ਕਰ ਲਿਆ ਸਾਰਾ ਆਪਾਂ ਜਿਹੜਾ ਸਰੀਰ ਤੇ ਆਪਾਂ ਚੱਲੇ ਆ ਹੁਣ ਮਿੱਤਰੋ। ਪਹਿਲੀ ਵੀਡੀਓ ਬਣਾਉਣੀ ਆ ਜਿਹੜੀ ਉਹ ਬਣਾਉਣੀ ਆ ਆਪਾਂ ਮਿੱਤਰੋ ਪਿੰਡ ਜੈਮਲ ਵਾਲੇ ਦੇ ਵਿੱਚ। ਉਦੋਂ ਬਾਅਦ ਜਾਣਾ ਆਪਾਂ ਰੋਡੇ ਪਿੰਡ ਦੇ ਵਿੱਚ ਤੇ ਉਦੋਂ ਬਾਅਦ
ਬਾਏ ਨਿਮਤ।
ਆਪਣਾ ਨਿੰਮੂ ਕਰਦਾ ਪਿਆ ਬਾਏ ਬਾਏ, ਤੇ ਅਸੀਂ ਚੱਲੇ ਆ ਕੰਮ ਨੂੰ। ਤੇ ਆ ਆਪਣੇ ਜਾਨਵਰਾਂ ਦਾ ਲਾਇਆ ਹੋਇਆ ਤੱਪੜ, ਸਾਰਾ ਕੁਝ ਓਕੇ ਦੀ ਰਿਪੋਰਟ ਆ। ਆਓ ਚੱਲਦੇ ਆਪਾਂ। ਲਓ ਜੀ, ਆਪਾਂ ਪਹੁੰਚ ਗਏ ਆ ਪਿੰਡ ਜੈਮਲ ਵਾਲੇ ਦੇ ਵਿੱਚ ਤੇ ਆਪਾਂ ਪਹਿਲੀ ਵੀਡੀਓ ਬਣਾਉਣੀ ਆ ਭਰਾ ਲੁਹਾਰ ਦੀ ਆਪਾਂ, ਤੇ ਆਹ ਘਰੋਂ ਬਣਾਉਣੀ ਆਪਾਂ ਵੀਡੀਓ। ਆਜੋ ਵੇਖਦੇ ਆ ਵੀਡੀਓ ਦੇ ਵਿੱਚ ਕਿਹੜੇ ਜਾਨਵਰ ਆ। ਲੈ ਮਿੱਤਰੋ, ਆਪਾਂ ਭਰਾ ਲੁਹਾਰ ਹੁਣਾਂ ਦੇ ਕੋਲੇ ਪਹੁੰਚ ਗਏ ਆ। ਬਾਈ ਹੁਣਾਂ ਦਾ ਕੰਮ ਹੈਗਾ ਵਾ ਪਸ਼ੂਆਂ ਦਾ ਵਪਾਰ ਦਾ ਵੀ, ਪਰ ਜਾਨਵਰ ਬਾਈ ਦੇ ਹੁਣਾਂ ਦੇ ਕੋਲੇ ਤਿੰਨ ਆ। ਇੱਕ ਤਾਂ ਹਰਿਆਣੇ ਦੇ ਵਿੱਚੋਂ ਮੈਂ ਲਿਆਂਦੀ ਸੀ ਬਾਈ ਹੁਣਾਂ ਨੇ, ਇੱਕ ਪਚਵੰਜਾ ਦੀ ਵੇਚੀ ਆ ਹੋਣੀ ਮੈਂ। ਉਸ ਮੈਂ ਦਾ ਮਗਰ ਕੱਟਾ ਆਇਆ ਹੋਇਆ ਸੀ, ਉਹ ਕੱਟਾ ਵਾ, ਤੇ ਇੱਕ ਐਮ ਉਨੱਤੀ ਦੀ ਕੱਟੀ ਆ ਤੇ ਇੱਕ ਅਰਜਨ ਕੁੰਗੜ ਦਾ ਕੱਟਾ ਵਾ। ਤਿੰਨ ਜਾਨਵਰ ਆ। ਅੱਛਾ ਵੀਰੇ, ਕੱਟੇ ਦੀ ਕਿੰਨੀ ਉਮਰ ਆ ਬਈ ਇੱਧਰ ਵੱਡੇ ਦੀ?
ਇਹਦੀ ਪ- ਇਹਦੀ ਹੈਗੀ ਪੰਦਰਾਂ ਮਹੀਨੇ।
ਪੰਦਰਾਂ ਮਹੀਨੇ, ਠੀਕ ਆ ਬਾਈ। ਤੇ ਇਹ ਫਿਰ ਕਿਹੜੀ ਮਾਂ ਮੂੰ ਦਾ ਕਿੰਨਾ ਦੁੱਧ ਸੀ ਇਹਦੀ?
ਇਹ ਇਹ ਮਾਂ ਦੇ ਥੱਲੇ ਜੀ ਸੋਲਾਂ ਕਿਲੋ ਦੁੱਧ ਸੀ।
ਠੀਕ ਆ, ਆਪਣੇ ਕੋਲੇ ਹੀ ਰਹੀ ਉਹ ਮਾਂ?
ਹਾਂਜੀ।
ਹੋਣੀ ਵੇਚੀ ਆ?
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਇਹ ਕਿੰਨੇ ਦਾ ਦੇ ਦਿਆਂਗੇ ਆਪਾਂ ਵੀਰੇ?
ਇਹ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਪੰਤਾਲੀ ਹਜ਼ਾਰ ਦਾ ਦੇ ਦਾਂਗੇ।
ਠੀਕ ਆ ਬਾਈ। ਤੇ ਆਹ ਕੱਟੀ ਬਾਈ?
ਆਹ ਕੱਟੀ ਬਈ, ਇਹਦੀ ਉਮਰ ਆ ਚੌਦਾਂ ਮਹੀਨੇ।
ਠੀਕ ਆ। ਇਹਦਾ ਅੱਛਾ ਕਿੰਨੇ ਮਹੀਨੇ ਉਮਰ ਆ ਇਹਦੀ?
ਇਹਦੀ ਚੌਦਾਂ ਮਹੀਨੇ ਬਈ।
ਚੌਦਾਂ ਮਹੀਨੇ। ਇਹਦਾ ਰੇਟ ਬਾਈ?
ਇਹਦਾ ਰੇਟ ਆਪਾਂ ਤੇਤੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ। ਸਿੰਗ ਵਿਖਾਈ ਮਾੜਾ ਜਿਹਾ ਬਾਈ ਇਹਦਾ।
ਆਹ।
ਆ ਵਿਖਾ ਦੇ ਲੈ। ਠੀਕ ਆ ਬਾਈ। ਅੱਛਾ, ਸੀਮਨ ਕਿਹੜੇ ਦੀ ਦੱਸਿਆ ਸੀ ਇਹ?
ਇਹ ਐਮ ਉਨੱਤੀ ਦੀ।
ਠੀਕ ਆ। ਕੱਟਾ ਕਿੰਨੇ ਚਿਰ ਦਾ ਨਿੱਕਾ ਬਾਈ?
ਇਹ ਹੈਗਾ ਜੀ ਚਾਰ ਮਹੀਨਿਆਂ ਦਾ।
ਚਾਰ ਮਹੀਨਿਆਂ ਦਾ, ਠੀਕ ਆ ਬਾਈ। ਤੇ ਇਹਦਾ ਰੇਟ ਬਾਈ?
ਇਹਦਾ ਰੇਟ ਹੈਗਾ ਜੀ ਹਾਂ ਨਾਲ ਹੀ ਹੋਊ ਤੇਰਾਂ ਹਜ਼ਾਰ।
ਹਾਂ, ਤੇਰਾਂ ਹਜ਼ਾਰ ਮਾਣ ਤਾਣ ਵਿੱਚੋਂ ਕਰ ਦੇਗਾ ਥੋੜਾ ਬਹੁਤ?
ਹਾਂਜੀ। ਹਾਂ ਹਾਂ, ਕਰ ਦਾਂਗੇ।
ਲੈ ਵੀ ਮਿੱਤਰੋ, ਇਹ ਬਾਈ ਹੁਣਾਂ ਦੇ ਕੋਲੇ ਜਾਨਵਰ ਸੀ। ਆਓ ਚੱਲਦੇ ਆ ਹੁਣ ਆਪਾਂ ਨੰਬਰ ਦੱਸੀ ਬਾਈ, ਸੌਰੀ।
ਨੰਬਰ ਪਝੱਤਰ ਦੋ ਸੌ ਅਠਾਸੀ ਪੰਦਰਾਂ ਦੋ ਸੌ ਤੇਈ, ਪਝੱਤਰ ਦੋ ਅਠਾਸੀ ਪੰਦਰਾਂ ਦੋ ਤੇਈ।
ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ। ਲੈ ਵੀ ਮਿੱਤਰੋ, ਆਓ ਚੱਲਦੇ ਆ ਹੁਣ ਆਪਾਂ ਬਾਈ ਸੁਖਮੰਦਰ ਦੇ ਕੋਲੇ ਰੋਡੇ ਪਿੰਡ ਦੇ ਵਿੱਚ। ਲਓ ਵੀ ਮਿੱਤਰੋ, ਆਪਾਂ ਜੈਮਲ ਵਾਲੇ ਪਿੰਡ ਦੇ ਵਿੱਚੋਂ ਬਣਾ ਲਈ ਆ ਵੀਡੀਓ। ਲੁਹਾਰ ਭਰਾਵਾਂ ਦੀ ਚਾਹ ਬਾਈ ਉਹਨਾਂ ਨੇ ਬਣਾ ਲਈ ਸੀ ਤੇ ਫਿਰ ਤੁਹਾਨੂੰ ਪਤਾ ਵੀ ਸਿਆਲੀ ਦੇਣਾ ਚਾਹ ਤਾਂ ਆਪਣੇ ਲਈ ਗਹਿਣਾ ਵਾ ਹੁਣ ਇਹਨਾਂ ਦਿਨਾਂ ਦੇ ਵਿੱਚ, ਤੇ ਬਾਈਆਂ ਨੇ ਬਹੁਤ ਸਤਿਕਾਰ, ਆਦਰ ਤੇ ਮਾਣ ਕੀਤਾ ਮਿੱਤਰੋ। ਤੇ ਹੁਣ ਆਪਾਂ ਚੱਲਦੇ ਆ ਬਾਈ ਸੁਖਮੰਦਰ ਦੇ ਕੋਲੇ, ਉੱਥੇ ਜਾ ਕੇ ਦਿਖਾਉਣੇ ਕਿਹੜੇ ਜਾਨਵਰ। ਲਓ ਜੀ, ਆਪਾਂ ਪਹੁੰਚ ਗਏ ਆ ਬਾਈ ਇਸ ਟਾਈਮ ਰੋਡੇ ਦੇ ਕੋਠੇ ਦੇ ਵਿੱਚ ਤੇ ਆਪਾਂ ਚੱਲੇ ਆ ਬਾਈ ਸੁਖਮੰਦਰ ਦੇ ਘਰੇ। ਆ ਸਾਹਮਣੇ ਬਾਈ ਦਾ ਘਰ ਆ। ਮੈਨੂੰ ਲੱਗਦਾ ਪਤੰਦਰ ਦੇ ਗੱਡੀਆਂ ਗੁੱਡੀਆਂ ਆਉਂਦਿਆਂ ਨੂੰ ਹੀ ਖੜੀਆਂ ਹੁੰਦੀਆਂ, ਇਹਦੇ ਵੀ ਇਸ ਤਰ੍ਹਾਂ ਆਉਂਦੇ ਜਿਵੇਂ ਐਮਐਲਏ ਨੂੰ ਮਿਲਣ ਆਉਂਦੇ ਆ ਲੋਕ।
ਲੈ ਵਰੇਟੋ ਖੜੀ ਹੋਈ ਆ ਕੇ। ਚੱਲ।
ਲਓ ਜੀ, ਆਪਾਂ ਪਹੁੰਚ ਗਏ ਆ ਫਿਲਹਾਲ ਬਾਈ ਦੇ ਘਰੇ। ਤੇ ਆਹ ਵੇਖੋ ਪੱਲੜ ਪੁੱਲੜ ਪਏ ਆ ਲਾਏ, ਖਿਲਾਉਣੇ ਆ ਆਪਾਂ ਹੁਣ ਕਿਹੜੇ ਜਾਨਵਰ। ਮਿੱਟੀ ਮੁੱਟੀ ਪਾਈ ਆ ਪਤੰਦਰ ਨੇ, ਵੇ ਪੱਕਾ ਕੰਮ ਬਾਹਲਾ ਕੀਤਾ ਬਾਈ।
ਹਾਂ, ਹਵਾ ਨਹੀਂ ਲੱਗਣ ਦਿੰਦਾ ਜਾਨਵਰਾਂ ਨੂੰ, ਹਨਾ?
ਹਾਂ, ਜਮਾਂ ਨੀ ਹਵਾ ਤਾਂ ਮੈਂ ਨਾ ਵੀ ਆਪਾਂ ਨੂੰ ਨਹੀਂ ਲੱਗਣ ਦੇਣੀ ਇਹਨੇ ਜਿਸ ਹਿਸਾਬ ਤੇ ਇਧਰ ਬਾਈ ਵਾਕਈ। ਇੱਧਰ ਵੇਖੋ, ਇੱਕ ਗੱਲ ਹੋਰ ਵੇਖੋ ਦਰਸ਼ਕ ਵੀਰੋ, ਆ ਵੀ ਇਧਰੋਂ ਵੀ ਗੁੱਠ ਵੀ ਐਨ ਜਮਾਂ ਸਿਉਂਤੀ ਪਈ ਆ ਤੇ ਪੈਕ ਕੀਤਾ ਪਿਆ, ਮੱਝਾਂ ਨੂੰ ਹਵਾ ਕਾਹਦੀ ਲੱਗਣੀ ਆ ਯਾਰ। ਵੇਖੋ
ਚੱਲ।
ਆ ਵੇ ਆ ਗਿਆ ਬਾਈ, ਮੁੱਛਾਂ ਚੜਾਈ ਜਾਂਦਾ। ਵੇਖੋ ਆ ਆਪਣਾ ਬਾਈ ਸੁਖਮੰਦਰ ਰੋਡੇ। ਬਾਈ ਦਿਖਾਈ ਮਾੜ ਗਈ, ਇਹ ਕੁੰਡੀਆਂ ਕਰ ਲਈਆਂ ਕਿ ਨਹੀਂ ਕਰ ਲਈਆਂ? ਲੈ ਬਈ, ਸਤਿ ਸ਼੍ਰੀ ਅਕਾਲ ਬਾਈ। ਵਾਹਿਗੁਰੂ ਜੀ ਕੀ ਫਤਿਹ ਬਾਈ।
ਵਾਹਿਗੁਰੂ ਜੀ ਕੀ ਫਤਿਹ।
ਨਵੇਂ ਸਾਲ ਦੇ ਦੂਜੇ ਦਿਨ ਦੀਆਂ ਮੁਬਾਰਕਾਂ ਜੀ ਤੁਹਾਨੂੰ। ਤੇ ਆਪਾਂ ਕੋ ਵੇਖਦੇ ਆ ਬਾਈ ਦੇ ਜਾਨਵਰ, ਆਜੋ।
ਚੱਲ,
ਲੈ ਬਾਈ ਗੋਗੀ ਸਾਡਾ ਬਾਈ ਵੀ, ਗੋਗੀ ਬਾਈ ਸਤਿ ਸ਼੍ਰੀ ਅਕਾਲ ਬਾਈ, ਨਵੇਂ ਸਾਲ ਦੇ ਦੂਜੇ ਦਿਨ ਦੀਆਂ ਮੁਬਾਰਕਾਂ।
ਚਾਹ ਦੀ ਸੇਵਾ ਕਰੀ ਜਾਂਦਾ ਬਾਈ।
ਬਾਈ ਚਾਹ ਲੈ ਕੇ ਆਇਆ ਸਪੈਸ਼ਲ ਚਾਹ ਬਾਈ, ਫਿਰ ਗੁੜ ਵਾਲੀ ਕਿ ਖੰਡ ਵਾਲੀ?
ਹਾਂਜੀ ਹਾਂਜੀ, ਗੁੜ ਵਾਲੀ।
ਗੁੜ ਵਾਲੀ ਚਾਹ ਲੈ ਕੇ ਆਇਆ ਬਾਈ ਆਪਣੇ ਲਈ। ਤੇ ਬਾਕੀ ਬਾਈ ਤੁਸੀਂ ਵੀ ਗੁੜ ਵਾਲੀ ਚਾਹ ਪੀਆ ਕਰੋ, ਇਹਦੇ ਵਿੱਚ ਬਹੁਤ ਤੱਤ ਹੁੰਦੇ ਆ। ਲੈ ਵਾ ਵੇਖੋ ਪਤੰਦਰ ਇਹਦਾ ਕਾਂਟੋ ਵਾਂਗੂ ਚੜ ਜਾਂਦਾ ਤਾਂ ਮਿੰਟੋ ਮਿੰਟ ਹੀ ਚੜ ਗਿਆ ਬਾਈ, ਤਾਂ ਇੱਕ ਮਿੰਟ ਹੀ ਲਾਇਆ ਇਹਨੇ। ਕਾਕੇ ਨੂੰ ਫਾਇ ਚੜਾਈ ਬੜਾ ਕਾਕਾ ਵਿਚਾਰਾ ਟੰਬਾ ਫੜ ਕੇ ਵੇਖੋ। ਏ ਇੱਥੇ ਰੱਖ ਤਾੜੀਆਂ ਦਰਸ਼ਕ ਵੀਰੋ, ਜ਼ੋਰ ਨਾਲ ਰੁਕਣੀਆਂ ਨਹੀਂ ਚਾਹੀਦੀਆਂ ਇੱਥੇ। ਏ ਆਹ ਲਈ ਬੜੀ ਗੱਲ।
ਏ ਓ ਨਹੀਂ, ਮੈਸ ਹੋ ਗਿਆ।
ਹਾਂ ਚੱਲ ਦੂਜੀ ਵਾਰੀ ਫੇਰ ਹੁਣ।
ਇੱਕ ਵਾਰੀ ਹੋਰ।
ਏ ਏ ਉਹ ਤੇਰੀ ਤੂੰ ਕਾਲਾ ਪੈਣ ਲੱਗ ਪਿਆ ਕਾਕਾ, ਕਾਲਾ ਨਾ ਪੈ, ਕਾਲਾ ਨਾ ਪੈ, ਕੋੜ ਹੁੰਦਾ ਇਹ ਨਹੀਂ।
ਏ
ਲੈ ਮਿੱਤਰੋ, ਆਪਣਾ ਦੀਪ ਨੇ ਹੁਣ ਫੜਿਆ ਟੰਬਾ, ਵੇਖੋ ਕੀ ਬਣਦੀ ਗੱਲ, ਕੀ ਟੁਕਦਾ ਕੀ ਬਣਦਾ। ਚਲੋ ਬਈ, ਏ ਮਿੱਟੀ ਇੱਕ ਤਾਂ ਉਹ ਰੁਕ ਜਾ, ਉਧਰ ਮਿੱਟੀ ਪਾਈ ਬੈਠੇ, ਉਧਰੋਂ ਤਾਂ ਇਹਨਾਂ ਨੇ ਤਰਪਾਲ ਨਹੀਂ ਚੱਕੀ ਮਿੱਟੀ।
ਚੜਨੀ ਕਾਦੀ
ਇਹ ਮੈਨੂੰ ਇੱਕ ਗੱਲ ਦੱਸੀ ਬਈ, ਇੰਨੀ ਪੈਕ ਕਾਹਤੋਂ ਕੀਤੀ ਕਿ ਠੰਡ ਲੱਗ? ਠੰਡ ਆ ਬਾਈ, ਹਾਂ ਠੰਡ ਹੈ ਵੀ ਬਹੁਤ ਆ ਬਾਈ ਹਨਾ। ਹੂੰ ਹੂੰ ਇਹ ਇੱਧਰ ਵੇਖਿਓ ਛਾਲ ਮਾਰਦਾ ਆ, ਲੋ ਵੇਖਿਓ ਬਾਈ ਆ ਸਿਰਾ। ਹੁਣ ਪ੍ਰਬੰਧ ਕਰਨ ਲੱਗਾ ਪੱਕਾ, ਪੌੜੀ ਲਾਉਣ ਲੱਗੇ ਆ ਹੁਣ। ਆ ਵੇਖੋ ਮਿੱਤਰੋ, ਹੁਣ ਪੌੜੀ ਲਾ ਕੇ ਤੇ ਆਂਦੇ ਵੀ ਆਪਾਂ ਕਰ ਦੇਣਾ ਕੰਮ ਕਲੀਅਰ। ਲਓ ਵੇਖੋ ਕਿਰਾਂ ਦੀ। ਚੱਲ ਬਈ ਚੱਲ ਕਾਕੇ, ਉਹ ਪਹਿਲਾਂ ਉੱਤੋਂ ਦੀ ਤਰਪਾਲ ਫਿਰ ਚੜਾਇਆ ਨਹੀਂ ਜਾਣਾ। ਠੀਕ ਆ ਚਲੋ ਫਿਰ।
ਚੱਲ ਕਾਕੇ ਚੜ੍ਹ ਉੱਤੇ। ਏ ਚਾਰ ਜਣੇ ਲੱਗੇ ਖੜੇ ਤਰਪਾਲ ਚੱਕਣ ਦੇ ਲਈ। ਹੈ ਬਾਈ, ਤੁਸੀਂ ਚਾਰ ਜਣੇ ਪਤੰਦਰੋ ਤਰਪਾਲ ਚੱਕਣ ਦੇ ਲਈ, ਮੱਝ ਮੁੱਝ ਸੂੰਦੀ ਹੋਵੇ ਤੇ ਕਿੰਨੇ ਜਣੇ ਆ ਜਾਂਦੇ ਹੋਵੋਗੇ? ਉਹ ਬਾਈ ਵੀ ਉਧਰ ਵੇਖੋ ਨਾ, ਉਧਰ ਬਈ ਆ ਜਰਸੀਆਂ ਵਾਲੇ ਫਾਰਮ ਦਾ ਸ਼ੈੱਡ ਆ। ਤੇ
ਧਿਆਨ ਨਾਲ, ਧਿਆਨ ਨਾਲ।
ਤੇ
ਆ ਇਧਰਲੇ ਪਾਸੇ ਕਹੀ ਲਾ ਲਾ ਮਾੜੀ ਜੀ।
ਕਿੰਨਾ ਬਾਈ ਵਕਤ ਨੂੰ ਫੜੇ ਆ ਯਾਰ। ਇਧਰੋਂ ਬਾਈ ਆ ਚੜਨਾ ਨਹੀਂਗਾ, ਇਧਰੋਂ ਜਿੰਨਾ ਚਿਰ ਤੋਂ ਆ ਫਾਹੇ ਚੜੇ ਹੋਏ ਆ ਸਾਰੇ, ਦੇਖ ਲਓ। ਏ ਬਾਈ ਸੁਖਮੰਦਰ, ਸੁਖਮੰਦਰ ਬਾਈ ਯਾਰ ਪੰਦਰਾਂ ਲੋਹੇ ਲਾਏ ਦਾ ਹੀ ਬਣਾ ਲਾ, ਥੱਲੇ ਕੱਲਾ ਚਤਾਰਤਾ ਤੇ ਤਾਂ ਚੱਕਤਾ। ਨੀਲੀ ਰਾਵੀ ਦੇ ਬੰਨੀ ਬੈਠਾ ਜਾਨਵਰ, ਉਧਰ ਦੇਖੋ, ਉਹ ਵਿਖਾਉਣੇ ਆ ਤੁਹਾਨੂੰ ਆਪਾਂ ਬਲੌਗ ਦੇ ਵਿੱਚ। ਤੇ ਬਹੱਤਰ ਹੈ ਫਿਰ ਬਾਈ ਬਲਵੀਰ ਪ੍ਰਧਾਨ ਵੀ ਆਇਆ ਹੋਇਆ ਬਾਈ, ਇਹ ਮੱਝ ਲੈਣ ਆਇਆ ਬਾਈ ਫਿਰ?
ਹਾਂਜੀ, ਮੱਝ।
ਤੇ ਬਾਈ ਫਿਰ ਜਥੇਬੰਦੀ ਦਾ ਕੀ ਹਾਲ ਚਾਲ, ਦਿੱਲੀ ਗਏ ਕਿ ਨਹੀਂ?
ਹਜੇ ਨਹੀਂ ਪਹੁੰਚੇ।
ਹਜੇ ਨਹੀਂ ਪਹੁੰਚੇ, ਕੀ ਕਾਰਨ ਬਣ ਗਿਆ ਐਤਕੀ?
ਡਿੱਕੇ ਫੜਿੱਕੇ ਤੈਨੂੰ ਪਤਾ ਉਧਰ ਫਿਰ।
ਹਾਂ ਹਾਂ, ਜੇ ਮੰਨ ਲਾ ਚੱਕਰ ਚੱਲੀ ਜਾਂਦਾ ਹਨਾ। ਠੀਕ,
ਹਾਂ, ਜਿੰਨਾ ਚਿਰ ਭੁੱਖ ਹੜਤਾਲ ਤੇ ਬੈਠੇ ਓਨਾ ਚਿਰ ਤੇ ਇੱਥੋਂ ਤੱਕ ਹੀ ਹੈ। ਉਸ ਤੋਂ ਬਾਅਦ
ਹਾਂ ਸਹੀ ਆ ਬਾਈ। ਤੇ ਇਹ ਬਾਈ ਫਿਰ ਬਾਈ ਕੋਲ ਮੱਝ ਲੈਣ ਆਇਆ ਬਾਈ, ਆਂਦਾ ਵੀ ਨੜਿਨਵੇਂ ਹਜ਼ਾਰ ਲਾਉਣਾ, ਇੱਕ ਲੱਖ ਇੱਕ ਨਹੀਂ ਲਾਉਣਾ ਹਨਾ।
ਨਹੀਂ ਲਾਉਣਾ ਜੀ, ਨਹੀਂ।
ਠੀਕ ਹੈ। ਤੇ ਇਹ ਬਾਈ ਉਹਨੇ ਆਪਣੇ ਪਿੰਡ ਤੋਂ ਬਾਈ ਹੁਣੀ ਮੱਝ ਵੇਖਣ ਆਏ ਬਾਈ ਦੇ ਕੋਲੇ। ਤੇ ਆਏ ਆਏ ਤਾਂ ਭਰਾਵੋ ਹਜੇ ਮੁਕਾਬਲਾ ਤਰਪਾਲ ਚੱਕਣ ਦਾ ਹੀ ਚੱਲੀ ਜਾਂਦਾ, ਮੈਨੂੰ ਲੱਗਦਾ ਵੀ ਦੋ ਘੰਟੇ ਨਹੀਂ ਹਜੇ ਹੋਰ ਨਿਬੜਦਾ ਇਹ। ਕਿੰਨੇ ਜਾਨਵਰ ਵਿਖਾਵਾਂਗੇ ਆਪਾਂ ਬਲੌਗ ਦੇ ਵਿੱਚ?
ਚਾਰ ਪੰਜ
ਚਾਰ ਜਾਨਵਰ, ਪੰਜ। ਅੱਛਾ, ਨੀਲੀ ਰਾਵੀ ਦੇ ਕਿੰਨੇ ਆ?
ਨੀਲੀ ਰਾਵੀ ਦੇ ਦੋ।
ਇੱਕ ਆ ਮੱਝ ਖੜੀ ਜਿਹੜੀ, ਇਹਦੀ ਫਿਰ ਉਹ ਨੀਲੀ ਦੀ ਮੱਝ ਦੀ ਕੀ ਡਿਟੇਲ ਆ ਬਾਈ?
ਉਸ ਦੀ ਉਹਦਾ ਗਿਆਰਾਂ ਕਿਲੋ ਦੁੱਧ ਹੈ, ਡੇਢ ਮਹੀਨੇ ਸੂਈ ਹੈ,
ਹਾਂਜੀ, ਗਿਆਰਾਂ ਕਿਲੋ ਹੈ, ਡੇਢ ਮਹੀਨੇ। ਬੱਚਾ ਮਗਰ ਕੀ ਆ?
ਕੱਟਾ ਹੀ।
ਕੱਟਾ ਮਗਰ ਆ। ਤੇ ਇੱਕ ਆ ਯਾਰ ਬਾਹਲੀ ਚੰਗੀ ਝੋਟੀ ਬੰਨੀ ਬੈਠਾ, ਨਿੱਕੀ ਨਿੱਕੇ ਸਿੰਗ ਵਾਲੀ।
ਇਹ ਉੱਥੋਂ ਆਈ ਰਾਜਸਥਾਨ ਤੋਂ। ਇਹਦੀ ਸਾਰੀ ਡਿਟੇਲ ਵਿਖਾ ਸਕਦੇ ਹਾਂ।
ਰਾਜ ਆਪਾਂ ਫੁੱਲ ਡਿਟੇਲ ਦੇ ਦਾਂਗੇ ਇਹਦੀ।
ਹਾਂ, ਇਹਦੀ ਫੁੱਲ ਦੇਵਾਂਗੇ। ਉਹ ਜਿਹੜੀ
ਇਹ ਇਹ ਗੱਬਣ ਵੀ ਹੈ ਬਾਈ ਕਿ ਨਹੀਂ?
ਬੋਲ ਹੱਡੀ ਹੈ ਤੇ ਕਰਾਈ ਨਹੀਂ।
ਠੀਕ ਠੀਕ ਹੈ। ਇੱਕ ਤੋਕੜ ਗੱਬਣ ਮੱਝ ਆ ਹਨਾ ਬਾਈ, ਤੇ ਇੱਕ ਆ ਮੱਝ ਆ। ਬਾਕੀ ਫੁੱਲ ਵੀਡੀਓ 'ਚ ਦੇਖ ਲਿਓ, ਇਹ ਜਾਨਵਰ ਆ ਬਾਈ ਦੇ ਕੋਲੇ। ਤੇ ਆਜੋ ਬਾਈ, ਹੁਣ ਆਪਾਂ ਇਹ ਤੋਂ ਬਾਅਦ ਜਾਣਾ ਵਾ ਚਹਿਲ ਪਿੰਡ ਦੇ ਵਿੱਚ।
ਕੰਮ ਚਾਉ ਚਾਈ ਹੋਇਆ ਪਿਆ।
ਚਾਹ ਚਾਹੀ ਹੋਇਆ ਪਿਆ ਕੰਮ ਇੱਧਰ ਦੇਖੋ, ਚਾਓ ਚਾਈ ਬਾਈ। ਤੇ ਲਾ ਚੁਆਇਸ ਆ।
ਚੈਸ ਕੰਮ ਚਾਉ ਚਾਈ ਹੋਇਆ ਪਿਆ।
ਲਓ ਜੀ, ਆਪਾਂ ਪਹੁੰਚ ਗਏ ਆ। ਪਹਿਲਾਂ ਆਪਾਂ ਚਹਿਲ ਤੋਂ ਪਹਿਲਾਂ ਆਪਾਂ ਆ ਗਏ ਪਿੰਡ ਕੋਟ ਸੁਖੀਏ, ਕਿਉਂਕਿ ਇੱਥੇ ਵੀ ਪ੍ਰਦੀਪ ਬਾਈ ਦੀ ਵੀਡੀਓ ਬਣਾਉਣੀ ਸੀ। ਤੇ ਬਾਈ ਦੇ ਕੋਲੇ ਵੀ ਜਾਨਵਰ ਚੰਗੇ ਹੁੰਦੇ ਆ ਤੇ ਬਾਕੀ ਸੱਚਾਈ ਵਾਲਾ ਕੰਮ ਆ ਬਾਈ ਦਾ ਬਾਹਲਾ। ਤੇ ਆਉਂਦਾ ਪ੍ਰਦੀਪ ਬਾਈ ਉਧਰੋਂ ਹਵੇਲੀ ਸਾਹਮਣੇ ਆ ਬਾਈ ਦੀ, ਮੱਝ ਖੋਲਣ ਗਿਆ ਬਾਈ, ਪਤਾ ਨਹੀਂ ਗਾਂ ਵਾ, ਕਰਦੇ ਆ ਵੇਖਦੇ ਆ ਕਿਹੜਾ ਜਾਨਵਰ ਆ ਬਾਈ ਦੇ ਕੋਲੇ।
ਲੈ ਮਿੱਤਰੋ, ਇਹ ਪ੍ਰਦੀਪ ਬਾਈ ਦਾ ਭਰਾ। ਹੋਰ ਬਾਈ, ਨਵੇਂ ਸਾਲ ਦੀਆਂ ਮੁਬਾਰਕਾਂ ਵੀਰੇ।
ਵਧੀਆ, ਤੁਹਾਨੂੰ ਬਾਲੀਆਂ ਬਾਲੀਆਂ ਬਾਈ ਜੀ।
ਹਾਂ, ਤੇ ਇਹ ਭਰਾ ਹੁਣੀ ਦੋਵੇਂ ਬਾਈ ਚੜ੍ਹਦੀ ਕਲਾ ਦੇ ਵਿੱਚ ਆ। ਬਾਈ ਫਿਰ ਹੁਣ ਬਾਹਰ ਦਾ ਨਹੀਂ ਬਣਿਆ ਕੰਮ?
ਹਜੇ ਨਹੀਂ ਬਣਿਆ ਬਾਈ, ਵਿੱਚ ਹੀ ਚੱਲਿਆ ਜਾਂਦਾ ਜੀ।
ਨਹੀਂ ਬਣਿਆ, ਤੇ ਫਿਰ ਹੁਣ ਕੀ ਕਰਨ ਦਾ ਇਰਾਦਾ ਅੱਗੇ?
ਬਾਹਰ ਹੀ ਜਾਣਾ ਆਪਾਂ, ਕਰਨਾ ਜਾਣਾ ਬਾਹਰ ਹੀ ਆਪਾਂ, ਚੜਨਾ ਚੜਨਾ।
ਜਾਣਾ ਬਾਹਰ ਹੀ ਆ, ਇੱਕ ਵਾਰੀ ਤਾਂ ਜਹਾਜ਼ ਚੜ੍ਹਨਾ ਹੀ ਚੜ੍ਹਨਾ। ਲੈ ਬਾਈ ਦੀ ਅੜੀ ਆ, ਬਾਹਰ ਜਾਣਾ ਹੀ ਜਾਣਾ। ਇਹ ਆ ਇਕੱਲੇ ਬਾਈ ਦੀ ਨਹੀਂ, ਅਨੇਕਾਂ ਗੱਭਰੂਆਂ ਨੌਜਵਾਨਾਂ ਦੀ ਭੈਣਾਂ ਦੀ ਅੜੀ ਆ। ਪਰ ਮੇਰੇ ਹਿਸਾਬ ਦੇ ਨਾਲ ਤਾਂ ਬਾਈ ਇੱਥੇ ਰਹਿ ਪਈਏ ਯਾਰ, ਇੱਥੇ ਕਰੀਏ ਪੰਜਾਬ ਨੂੰ ਕਾਮਯਾਬ। ਕਿਉਂ?
ਉਹ ਨਹੀਂ, ਪੰਜਾਬ ਕਾਮਯਾਬ ਆ, ਪੰਜਾਬ ਨੂੰ ਆਪਾਂ ਆਪ ਹੀ ਕਾਮਯਾਬ ਹੋਣਾ, ਆਪਾਂ ਨੂੰ ਨੌਕਰੀਆਂ ਮਿਲਣ, ਆਪਾਂ ਇੱਥੇ ਖੜ ਜਾਂਦੇ ਹਾਂ।
ਹਾਂ, ਨੌਕਰੀਆਂ ਹੈ ਨਹੀਂ ਬਾਈ, ਸਰਕਾਰਾਂ ਦਾ ਗਲਤ ਗਿਆ ਹਨਾ ਬਾਈ।
ਹਾਂ ਹਾਂ ਜੀ, ਹੁਣ ਜੇ ਮੰਨ ਕੇ
ਆਹ ਸੱਚੀ ਗੱਲ ਆ ਬਾਈ ਦੀ, ਇੱਕ ਕਹਾਣੀ ਆ ਇੱਕ ਵੀ ਏਡੇ ਏਡੇ ਨੌਜਵਾਨ। ਵੀਰੇ ਕਿੰਨੀ ਉਮਰ ਹੋ ਗਈ, ਕਿੰਨਾ ਪੜਿਆ?
ਮੈਂ ਚੌਵੀ ਚੌਵੀ ਸਾਲ, ਪਲੱਸ ਟੂ ਨਾਲ I T I ਹੈ।
I T I plus two ਦੇ ਨਾਲ ਕੀਤੀ, ਅੱਜ ਚੌਵੀ ਸਾਲ ਹੋ ਗਏ, ਮਾਪਿਆਂ ਨੇ ਅਨੇਕਾਂ ਉਮੀਦਾਂ ਤੇ ਇਹਨੂੰ ਪਾਲਿਆ ਹੋਣਾ। ਪਰ ਬਾਈ ਵੇਖ ਲਓ ਵਿਚਾਰਾ ਨੌਕਰੀ ਨਹੀਂ ਮਿਲੀ ਕਰਕੇ ਹੁਣ ਬਾਹਰ ਲੱਗ ਜਾਣਾ ਵੀ ਰੁਜ਼ਗਾਰ ਵੀ ਕਰਨਾ ਪੈਣਾ, ਪਰਿਵਾਰ ਪਾਲਣੇ ਆ, ਗਾਂਹ ਵਿਆਹ ਕਰਾਉਣਾ ਵਾ। ਤੇ ਆਹ ਬਾਈ ਦੀ ਆ ਗਈ ਝੋਟੀ। ਮੈਨੂੰ ਲੱਗਦਾ ਚੰਦਰਾ ਭਾ ਵੀ ਲੋਟ ਹੀ ਕਰੂਗਾ, ਕਿਉਂਕਿ ਝੋਟੀ ਵੀ ਲੋਟ ਆ ਮੈਨੂੰ ਲੱਗਦਾ। ਪੁੱਛ ਲੈਂਦੇ ਆਪਾਂ ਪ੍ਰਦੀਪ ਬਾਈ ਨੂੰ ਵੀ ਕਿੰਨੇ ਕੁ ਮੁੱਲ ਵਾਲੀ ਆ ਪ੍ਰਦੀਪ ਬਾਈ। ਤੇ ਸੂਈ ਸਵਾਈ ਆ, ਤਿਆਰ ਦੁੱਧ ਵਾਲੀ ਆ ਹਨਾ ਬਾਈ ਪ੍ਰਦੀਪ? ਆਈ ਪ੍ਰਦੀਪ ਉਰੇ ਮੇਰੇ ਕੋਲੇ ਬਾਈ, ਮਣਾ ਕੱਟਾ ਬੰਨ ਦੇ, ਨਿੱਕਾ ਜਿਹਾ ਕੱਟਾ ਹਨਾ। ਲੈ ਮਿੱਤਰੋ, ਹੁਣ ਆਪਾਂ ਪ੍ਰਦੀਪ ਬਾਈ ਤੋਂ ਪੁੱਛ ਲੈਂਦੇ। ਪ੍ਰਦੀਪ ਬਾਈ ਕੀ ਹਾਲ ਆ? ਪਹਿਲਾਂ ਤਾਂ ਤੈਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਵਾ।
ਵਧੀਆ ਬਾਈ, ਬਈ ਤੈਨੂੰ ਬਹੁਤ ਵਧਾਈਆਂ ਬਾਈ।
ਹਾਂ, ਅੱਛਾ ਨੀ ਝੋਟੀ ਫਿਰ ਨਵੇਂ ਸਾਲ ਦਾ ਦੂਜਾ ਦਿਨ ਆ ਤੇ ਦੂਜੇ ਦਿਨ ਦੇ ਉੱਤੇ ਕਿੰਨ ਕੀ ਡਿਟੇਲ ਆ ਜਾਂਦੀ ਗੱਭਰੂਆ, ਦੱਸੀ ਮਾੜੀ ਜੀ।
ਹਾਂ ਹਾਂ, ਇਹਦੀ ਬਈ ਕਿਉਂ ਦੂਜਾ ਸੂਆ ਸੂਈ ਆ ਬਈ, ਸੂਈ ਨੂੰ ਅੱਜ ਦਸ ਦਿਨ ਹੋ ਗਏ ਅੱਜ।
ਠੀਕ ਆ, ਠੀਕ ਆ ਬਾਈ।
ਮੁੱਲ ਆ ਬਈ ਬਹੱਤਰ ਹਜ਼ਾਰ ਆ, ਸੱਤਰ ਦੀ ਦੇ ਦਾਂਗੇ ਆਪਾਂ, ਦੇ ਦਾਂਗੇ।
ਅੱਛਾ, ਕਿੰਨੇ ਦੀ? ਸੱਤਰ ਦੀ ਦੇ ਦਿਆਂਗੇ।
ਹਾਂ, ਮੁੱਲ ਬਹੱਤਰ ਹਜ਼ਾਰ।
ਦੁੱਧ ਕਿੰਨਾ ਬਾਈ?
ਦੁੱਧ ਬਈ ਦਸ ਕਿਲੋ ਤਿਆਰ ਆ, ਕੰਡਾ ਲਾ ਲੈ ਜੇ ਆਨਲਾਈਨ ਮੰਗਾਉਣੀ ਆ, ਅੱਠ ਕਿਲੋ ਤੇ ਭੇਜੂੰਗਾ।
ਕੰਡਾ ਲਾ ਲੇ। ਹਾਂ, ਅੱਠ ਕਿਲੋ ਦੀ ਗਰੰਟੀ ਦੇ ਦਿਆਂਗੇ। ਲੈ ਪੁੱਤ ਵਿਖਾਈਂਗਾ ਝੋਟੀ ਦਾ ਭਾਅ ਲੋਟ ਚੰਦਰੇ ਨੇ ਕੀਤਾ।
ਹਾਂ, ਇਹ ਆਨਲਾਈਨ ਮੰਗਾਉਣੀ ਆ।
ਦਸਾਂ ਦਿਨਾਂ ਦੀ ਸੂਈ ਆ ਮਿੱਤਰੋ ਤੇ ਦਸ ਕਿਲੋ ਦੁੱਧ। ਤੇਰੇ ਪਾਸਾ ਹੈਗਾ ਹਨਾ ਮਾੜਾ ਜਿਹਾ, ਤੇ ਉਹਦੇ ਦੁੱਧ ਦਾ ਤਾਂ ਨਹੀਂ ਘੱਟ ਵੱਧ?
ਮਾੜਾ ਪਾਸਾ ਹੈਗਾ, ਜਮਾਂ ਨਹੀਂ ਘੱਟ ਬਈ, ਬਰੋਬਰ ਆ ਸਾਰੇ ਥਣਾਂ ਚੋਂ।
ਠੀਕ ਹੈ ਬਾਈ, ਠੀਕ ਹੈ। ਕੱਟਾ ਮਗਰ ਹੈ।
ਹਾਂ ਬਈ, ਕੱਟਾ ਮਗਰ।
ਠੀਕ ਹੈ ਬਾਈ। ਲਓ ਜੀ, ਆਪਾਂ ਬਣਾ ਕੇ ਕੋਟ ਸੁਖੀਏ ਦੀ ਵੀਡੀਓ ਪ੍ਰਦੀਪ ਬਾਈ ਦੀ। ਹੁਣ ਆਪਾਂ ਚੱਲੇ ਆ ਚਹਿਲ ਪਿੰਡ ਦੇ ਵਿੱਚ, ਜਾ ਕੇ ਕਰਦੇ ਆ ਬਾਈ ਦੇ ਨਾਲ ਰਾਬਤਾ ਕਾਇਮ, ਕਿਹੜਾ ਕੀ ਜਾਨਵਰ ਆ ਬਾਈ ਦੇ ਕੋਲੇ, ਆ ਵਿਖਾਉਣੇ ਆ ਤੁਹਾਨੂੰ। ਲਓ ਜੀ, ਆਪਾਂ ਪਹੁੰਚ ਗਏ ਆ ਚਹਿਲ ਪਿੰਡ ਦੇ ਵਿੱਚ ਤੇ ਹੁਣ ਆਪਾਂ ਬਣਾਉਣੀ ਆ ਬਾਈ ਦੀ ਵੀਡੀਓ, ਚਾਹੇ ਗਾਂ ਦੀ ਆ ਜਾਂ ਮਾਈ ਦੀ। ਬਾਈ ਆਇਓ ਮਾੜਾ ਜਿਹਾ ਜੀ, ਤੇ ਆਪਾਂ ਤੁਹਾਨੂੰ ਬਾਈ ਵੀ ਮਿਲਾ ਦਿੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਹੋਰ ਸਿਹਤਾਂ ਪਰਿਵਾਰ ਜੀ?
ਹਾਂਜੀ, ਵਧੀਆ ਵਧੀਆ ਵਧੀਆ।
ਅੱਛਾ ਬਾਈ, ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਪ੍ਰਗਟ ਸਿੰਘ। ਪ੍ਰਗਟ ਬਾਈ, ਫਿਰ ਜਾਨਵਰ ਆਪਣੇ ਕੋਲ ਮੱਝ ਕੇ ਗਾਂ?
ਅ, ਆਪਣੇ ਕੋਲੇ ਗਊ ਆ ਜੀ।
ਗਊ ਆ, ਠੀਕ ਆ ਬਾਈ। ਆਜੋ ਵੇਖਦੇ ਆ ਬਾਈ ਦੀ ਆਪਾਂ ਗਊ, ਚੱਲਦੇ ਆ ਬਾਈ ਦੇ ਨਾਲ ਜਿੱਥੇ ਚੰਗਾ ਲੱਗੇ।
ਲਾ ਦਿਆਂ?
ਹਾਂ, ਲਾ ਲਓ ਬਾਈ। ਲਓ ਵੀ ਮਿੱਤਰੋ, ਆਪਾਂ ਬਾਈ ਚਹਿਲ ਪਿੰਡ ਦੇ ਵਿੱਚ ਬਾਈ ਪ੍ਰਗਟ ਦੇ ਕੋਲੋਂ ਆਹ ਗਾਂ ਵੇਖਣੀ ਆ। ਅੰਕਲ ਜੀ, ਇਹ ਕਿੰਨਵਾਂ ਸੂਆ ਸੂੰਦੀ ਆ ਜੀ?
ਇਹ ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ ਸੂੰਦੀ।
ਹਾਂ, ਇਹ ਆਪ ਚੌਦਾਂ ਦਾ ਸੱਤਰ ਦੀ ਹੈ।
ਕਿਹੜੇ ਸੀਮਨ ਦੀ ਇਹ ਆਪ? ਚੌਦਾਂ ਦਸ ਸੱਤਰ ਦੀ।
ਤੇ ਕਿੰਨੇ ਦਿਨਾਂ ਲੈ ਜੂਗੀ ਅਜੇ ਸੂਣ ਦੇ ਵਿੱਚ?
ਇਹਦੇ ਅੱਠ ਤਰੀਕ ਨੂੰ ਦਿਨ ਪੂਰੇ ਆ।
ਅੱਠ ਤਰੀਕ ਨੂੰ ਪੂਰੇ। ਕਿੰਨਾ ਦੁੱਧ ਦਿੱਤਾ ਇਹਨੇ ਅੰਕਲ ਜੀ ਪਹਿਲੇ ਸੂਏ ਦੇ ਵਿੱਚ?
ਪਹਿਲੇ ਸੂਏ ਮੇਰੇ ਕੋਲ ਇਹ ਇਕੱਤੀ ਪਲੱਸ ਰਹੀ ਹੈ।
ਇਕੱਤੀ ਤੋਂ ਬਾਹਰ ਬਾਹਰ ਚੱਲਦੀ ਰਹੀ।
ਹਾਂਜੀ ਹਾਂਜੀ।
ਫਿਰ ਲੇਵਾ ਤਾਂ ਹਜੇ ਹੋਰ ਬਣਾ ਜੂਗੀ ਜੀ, ਤੁਰਿਆ ਨਹੀਂ ਜਾਂਦਾ ਹੋਣਾ ਨਾ ਜੀ।
ਇਹਦਾ ਬਹੁਤ ਬੜਾ ਲੇਵਾ ਬਣਾਉਂਦੀ ਹੈ ਜੀ। ਹਾਂਜੀ ਹਾਂਜੀ।
ਤੋ ਥੋੜਾ ਜਿਹਾ ਲੇਵੇ ਦਾ ਡਿਜ਼ਾਈਨ ਚਲੋ ਆਪਾਂ ਮੰਨ ਲਿਆ ਟੁੱਟਵਾਂ ਜਾਏ ਤਾਂ ਹਾਂ ਉਹ ਚੀਜ਼ ਆ।
ਹਾਂ, ਦੁੱਧ ਜ਼ਿਆਦਾ ਕਰਕੇ ਨਾ ਥੋੜ੍ਹਾ ਜਿਹਾ। ਹਾਂ,
ਅੱਛਾ, ਰੇਟ, ਰੇਟ ਅੰਕਲ ਜੀ ਕੀ ਰੱਖਿਆ ਅੱਜ ਦੇ ਹਿਸਾਬ ਨਾਲ?
ਇਹਦਾ ਇੱਕ ਪੰਜ ਹੈ ਜੀ।
ਇੱਕ ਪੰਜ ਮਾਨਤਾਨ ਵਿੱਚੋਂ ਕਰ ਦਿਆਂਗੇ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹ ਵੀ ਮਿੱਤਰੋ ਇੱਕ ਪੰਜ ਡਿਮਾਂਡ ਕੀਤੀ ਆ ਬਾਈ ਨੇ ਗਾਂ ਦੀ। ਬਸ ਲੇਵਾ ਟੁੱਟਵਾਂ ਜ਼ਰੂਰ ਆ, ਬਾਕੀ ਗਾਂ ਦੇ ਵਿੱਚ ਕੋਈ ਕਮ ਐਗਤੀ ਆ ਪੈਂਤੀ ਛੱਤੀ ਦੇ ਦੂਗੀ ਦੁੱਧ ਫਿਰ।
ਆਰਾਮ ਨਾਲ ਹੱਸ ਕੇ ਪਾਊ ਇਹਨਾਂ।
ਤੇ ਸੀਮਨ ਅੱਗੇ ਕਿਹੜਾ ਲੱਗਾ ਇਹਦੇ?
ਇਹਦੇ ਆਕਾਸ਼ਦੀਪ ਲੱਗਾ ਜੀ।
ਕਾਸ਼ਦੀਪ ਦਾ ਲੱਗਾ। ਲੈ ਵੀ ਮਿੱਤਰੋ, ਤੇ ਬਾਕੀ ਗੱਲਬਾਤ ਲਈ ਨੰਬਰ ਅੰਕਲ ਜੀ ਆਪਣਾ
ਅਠਾਨਵੇਂ ਸੱਤ ਸੌ ਤਿਰਾਸੀ ਇਕਤਾਲੀ ਅੱਠ ਸੌ ਉਣੰਜਾ ਜੀ।
ਜੀ। ਠੀਕ ਹੈ ਜੀ। ਲੈ ਵੀ ਮਿੱਤਰੋ, ਹੁਣ ਇਸ ਤੋਂ ਬਾਅਦ ਆਪਾਂ ਜਾਣਾ ਮੁਕਤਸਰ ਦੇ ਪਿੰਡਾਂ ਦੇ ਵਿੱਚ। ਆਪਾਂ ਚੱਲੇ ਆ ਹੁਣ ਬਾਈ ਪਾਲ ਦੇ ਕੋਲੇ ਰਖਾਲੇ ਪਿੰਡ ਦੇ ਵਿੱਚ, ਆਓ ਉੱਥੇ ਚੱਲਦੇ ਆ ਇਸ ਤੋਂ ਬਾਅਦ। ਲੈ ਵੀ ਮਿੱਤਰੋ, ਆ ਜਾਂਦਾ ਅੱਗੇ ਜਾਨਵਰ ਘੋੜਾ। ਵੇਖੋ ਤੁਸੀਂ ਕੱਦ ਕੁੱਦ ਘੋੜੇ ਦਾ, ਕੋਈ ਸਵਾਰੀ ਕਰੀ ਜਾਂਦੇ ਆ ਬਾਈ ਹੁਣੀ। ਦੇਖੋ ਕਿੰਨਾ ਮਿੱਤਰੋ ਸ਼ੌਂਕ ਬਾਈ ਉਹਨਾਂ ਨੂੰ, ਕਿਆ ਬਾਤ ਆ ਬਾਈ। ਰੁਕ ਜਾ ਵੀਡੀਓ। ਲੈ ਵੀ ਮਿੱਤਰੋ, ਦੇਖ ਸਕਦੇ ਆ ਸਵਾਰੀ ਕਰਦੀ ਆ ਭੈਣ। ਇੱਕ ਬਹੁਤ ਵਧੀਆ ਚੀਜ਼ ਲੱਗਿਆ ਕਿਉਂਕਿ ਆਪਣੇ ਪੰਜਾਬ ਦੀ ਤਰਾਸਦੀ ਚੀਜ਼ ਆ ਘੋੜਾ ਜਾਨਵਰ ਆ ਜਿਹੜਾ, ਤੇ ਸਵਾਦ ਵੱਖਰਾ ਹੀ ਆ। ਤੁਸੀਂ ਵੇਖ ਸਕਦੇ ਆ ਮਿੱਤਰੋ, ਬਹੁਤ ਵਧੀਆ ਲੱਗਿਆ ਮੈਨੂੰ। ਮੈਂ ਇਹ ਚੀਜ਼ ਦਾ ਸ਼ੌਂਕ ਆ ਕਿਉਂਕਿ ਇਹਨਾਂ ਨੂੰ ਵੀ ਸ਼ੌਂਕ ਆ। ਆਪਾਂ ਪੁੱਛ ਲੈਂਦੇ ਆ ਭੈਣ, ਇੱਥੇ ਰਹਿਣ ਵਾਲੇ ਲੋਕਲ ਹੀ ਫਰੀਦਕੋਟ ਦੇ ਹੀ? ਠੀਕ ਹੈ। ਕਿੰਨੇ ਜਾਨਵਰ ਰੱਖੇ ਹੋਏ ਆ ਭੈਣੇ? ਸਾਰੇ ਜਾਨਵਰ ਹੀ ਰੱਖੇ ਹੋਏ ਆ। ਠੀਕ ਹੈ ਭੈਣੇ, ਬਹੁਤ ਵਧੀਆ ਲੱਗਿਆ, ਸ਼ੁਕਰ ਆ। ਔਰ ਫਿਰ ਭੈਣੇ ਬਾਕੀ ਪਰਿਵਾਰ ਕੀ ਕਰਦਾ ਆਪਣਾ? ਤੇ ਟਰਾਂਸਪੋਰਟ ਦਾ ਇੱਥੇ ਲੋਕਲ ਹੀ ਭੈਣੇ? ਠੀਕ ਹੈ ਭੈਣੇ, ਚਲੋ ਬਹੁਤ ਵਧੀਆ, ਧੰਨਵਾਦ ਆ ਭੈਣੇ ਤੁਹਾਡਾ ਸਮਾਂ ਦਿੱਤਾ ਤੁਸੀਂ, ਚਾਹੁੰਦੇ ਰਹੋ। ਦੇਖ ਸਕਦੇ ਆ ਮਿੱਤਰੋ ਇੱਕ ਵਾਰੀ ਫਿਰ। ਲੈ ਮਿੱਤਰੋ, ਅਸੀਂ ਜਾਂਦੇ ਸੀਗੇ ਰਖਾਲੇ ਨੂੰ ਤੇ ਰਾਹ ਦੇ ਵਿੱਚ ਰਖਾਲੇ ਤੋਂ ਜਿਹੜਾ ਪਿਛਲਾ ਪਿੰਡ ਰੁਕਣਾ ਹਨਾ, ਸੁਖਣਾ ਪਿੰਡ ਆ, ਉੱਥੇ ਬਾਈ ਸੁਖਣਾ ਬਲੂ, ਉੱਥੇ ਆ ਯਾਰ ਇੱਕ ਚੀਜ਼ ਮਿਲੀ ਆ, ਕਣਕ ਬੀਜੀ ਹੋਈ ਆ ਤੇ ਇਹਦੇ ਵਿੱਚ ਦੱਸਿਓ ਵੀ ਬਾਈ ਕੀ ਆਹ ਸਿਸਟਮ ਹੋਊਗਾ, ਸਾਨੂੰ ਤਾਂ ਨਹੀਂ ਪਤਾ।
ਸੁਖਣਾ ਸੁਖਣਾ ਬਲੂ।
ਲਿਫਾਫੇ ਚੜਾਏ ਹੋਏ ਆ ਉੱਤੇ ਤੇ ਆਹ ਵੇਖੋ ਟਟੀਰੀ ਵਿਚਾਰੇ ਕਿੰਨੀ ਠੰਡ ਮਨਾਈ ਜਾਂਦੀ ਯਾਰ। ਤੇ ਠੰਡ ਬਹੁਤ ਆ ਬਾਈ, ਜੇ ਜਾਨਵਰ ਤੁਹਾਡੇ ਘਰੇ ਆਉਂਦੇ ਆ ਨਾ ਕੋਈ ਉੱਡਦੇ ਅੜਦੇ ਤੇ ਉਹਨਾਂ ਨੂੰ ਬਾਈ ਬਣ ਕੇ ਆਲਣੇ ਉਹਨਾਂ ਨੇ ਬਣਾ ਦਿਓ, ਪੁੰਨ ਆ।
ਚਲੋ
ਤੇ ਆਓ ਚੱਲਦੇ ਅੱਗੇ ਆਪਾਂ।
ਲੈ ਵੀ ਸੱਜਣੋ, ਤੇ ਇਧਰ ਬਾਈ ਹੁਣੀ ਦਰਖਤ ਵੱਢੀ ਜਾਂਦੇ ਆ ਤੇ ਬਾਈਆਂ ਦਾ ਨਾ ਟਰੈਕਟਰ ਕੱਢਦੇ ਪਏ ਆ, ਵੇਖੋ ਤੁਸੀਂ। ਐ ਜ਼ੋਰ ਲੱਗਿਆ ਪਿਆ ਹਨਾ, ਪੂਰਾ ਜ਼ੋਰ ਲੱਗਿਆ ਪਿਆ ਇਹਦਾ। ਲੈ ਵੀ ਸੱਜਣੋ ਦੇਖੋ ਕਰਾ, ਲੈ ਲੈ ਹੀ ਆਇਆ ਟਿਕਾਣੇ ਤੇ। ਚੱਕ ਬਈ, ਨਹੀਂ ਠੀਕ ਆ, ਲੈ ਆਇਆ ਟਿਕਾਣੇ ਤੇ ਹਨਾ। ਜ਼ੋਰ ਤਾਂ ਲੱਗ ਗਿਆ ਪੂਰਾ, ਪਰ ਟਿਕਾਣੇ ਤੇ ਲੈ ਆਇਆ ਹਨਾ। ਆਪਣਾ ਲੱਕੜਾਂ ਦਾ ਹੀ ਕੰਮ ਆ ਹਨਾ ਵੀਰੇ? ਠੀਕ ਹੈ ਜੀ, ਠੀਕ ਆ। ਲੈ ਵੀ ਸੱਜਣੋ ਦੇਖੋ ਕਰਾਂ, ਆਪਾਂ ਜਾਂਦੇ ਸੀ ਰਖਾਲੇ ਪਿੰਡ ਨੂੰ ਤੇ ਬਾਈ ਕਰੀ ਜਾਂਦੇ ਸੀ ਆਪਦਾ ਕੰਮ ਨਿਬੇੜੀ ਜਾਂਦੇ ਸੀ। ਚਲੋ ਠੀਕ ਆ, ਮਿਲਦੇ ਆ ਰਖਾਲੇ ਸੱਜਣੋ, ਆਜੋ।
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਰਖਾਲੇ ਪਿੰਡ ਦੇ ਵਿੱਚ ਤੇ ਪਾਲ ਬਾਈ ਦੇ ਘਰੇ। ਤੇ ਪਾਲ ਬਾਈ ਦੇ ਘਰੇ ਪਹੁੰਚਣ ਤੋਂ ਪਹਿਲਾਂ ਇੱਕ ਫੋਨ ਆ ਗਿਆ, ਬਹੁਤ ਮੰਦਭਾਗੀ ਘਟਨਾ ਵੀ ਵਾਪਰ ਗਈ ਭਰਾਵੋ। ਤੇ ਭਰਾਵੋ, ਹੁਣੇ ਫੋਨ ਆਇਆ ਜਦੋਂ ਮੇਰੇ ਦਿਲ ਨੂੰ ਠੇਸ ਵੀ ਪਹੁੰਚੀ, ਕਿਉਂਕਿ ਯਾਰਾਂ ਦਾ ਯਾਰ ਔਰ ਹੱਸ ਕੇ ਮਿਲਣ ਵਾਲਾ ਇਨਸਾਨ ਟਹਿਣੇ ਵਾਲਾ ਯੋਧਾ ਨਹੀਂ ਰਿਹਾ ਇਸ ਦੁਨੀਆ ਤੇ, ਕਿਉਂਕਿ ਲੰਮੇ ਸਮੇਂ ਤੋਂ ਉਹ ਪੀਲੀਏ ਦੀ ਬਿਮਾਰੀ ਦਾ ਸ਼ਿਕਾਰ ਹੋ ਗਿਆ ਸੀ, ਕਾਲਾ ਪੀਲੀਆ ਹੋ ਗਿਆ ਸੀ। ਜਿੰਨਾ ਕੁ ਕਾਲੇ ਬਾਈ ਹੁਣਿਆਂ ਦੇ ਕੋਲੇ ਪੈਸਾ ਸੀਗਾ, ਉਹਨਾਂ ਨੇ ਉਹਦੇ ਉੱਤੇ ਵੀ ਲਾਤਾ, ਪਰ ਚਲੋ ਜੋ ਰੱਬ ਨੂੰ ਭਾਣਾ ਹੁੰਦਾ ਉਹ ਮੰਨਣਾ ਪੈਂਦਾ ਬਾਈ ਹਨਾ। ਹੁਣ ਆਪਾਂ ਕੁਝ ਨਹੀਂ ਕਰ ਸਕਦੇ। ਮਨ ਨੂੰ ਬੜਾ ਦੁੱਖ ਲੱਗਿਆ ਯਾਰ, ਕਿਉਂਕਿ ਭਰਾ ਸੀਗਾ ਸਾਡਾ, ਉੱਡ ਕੇ ਮਿਲਣ ਵਾਲਾ ਇਨਸਾਨ ਸੀਗਾ। ਜੇ ਅੱਜ ਮੈਂ ਕਿਸੇ ਲੈਵਲ ਤੇ ਖੜਾ ਹੋਇਆ ਤਾਂ ਉਸ ਭਰਾ ਦਾ ਵੀ ਬਹੁਤ ਸਹਿਯੋਗ ਸੀਗਾ। ਉਹਨੇ ਮੈਂ ਵੀਡੀਓ ਬਣਾਉਣੀਆਂ ਜਦੋਂ ਸ਼ੁਰੂ ਕੀਤੀਆਂ, ਉਹਨੇ ਮੈਨੂੰ ਮੰਨ ਲਾ ਜਦੋਂ ਪਸ਼ੂ ਲਿਆਉਣਾ ਉਹਦੀ ਫੋਨ ਲਾ ਕੇ ਕਹਿਣਾ, ਸਾਬੇ ਪਾ ਜਾ ਵੀਡੀਓ, ਤੇਰਾ ਚੈਨਲ ਚੱਲ ਪਊਗਾ, ਸਾਬੇ ਬਾਈ ਆ ਜਾ, ਪਾ ਜਾ ਵੀਡੀਓ, ਤੇਰਾ ਚੈਨਲ ਚੱਲ ਜੂਗਾ। ਉਹਨੇ ਬੜੀਆਂ ਵੀਡੀਓ ਬਣਵਾਈਆਂ। ਮੇਰੀ ਵੀਡੀਓ ਦੇ ਉੱਤੇ ਵੀ ਉਹ ਕਈਆਂ ਦੇ ਵਿੱਚ ਹੈਗਾ, ਯਾਦਗਾਰੀ ਬਣ ਜਾਣੀ ਆਉਂਦੀ ਵੀਡੀਓ ਉਹਨਾਂ ਦੇ ਮਾਪਿਓ ਲਈ, ਪਰ ਨਹੀਂ ਰਿਹਾ ਭਰਾਵੋ ਜੋਧਾ ਟਹਿਣੇ ਵਾਲਾ। ਇਸ ਕਰਕੇ ਮੈਂ ਹੱਥ ਜੋੜ ਕੇ ਮਾਫੀ ਆ ਵੀ ਚਾਹਣਾ, ਮੇਰੇ ਤੋਂ ਉਹਦੇ ਸੰਸਕਾਰ ਤੇ ਨਹੀਂ ਪਹੁੰਚਿਆ ਗਿਆ। ਤੁਹਾਨੂੰ ਬੇਨਤੀ ਕਰਦਾ ਕਿ ਕੱਲ੍ਹ ਨੂੰ ਫੁੱਲ ਚੁਗਣੇ ਆਉਂਦੇ ਔਰ ਉਸ ਤੋਂ ਬਾਅਦ ਉਹਦਾ ਭੋਗ ਪੈਣਾ ਵਾ, ਆਪਾਂ ਸਾਰਿਆਂ ਨੇ ਜਿਹੜਾ ਉੱਥੇ ਜਰਾ ਕੇ ਪਰਿਵਾਰ ਨੂੰ ਹੌਸਲਾ ਦੇਣਾ। ਆਓ ਤੇ ਆਪਾਂ ਹੁਣ ਬਾਈ ਪਾਲ ਦੀ ਵੀਡੀਓ ਬਣਾਉਣੀ ਆ, ਆਓ ਮਿਲਦੇ ਆ ਬਾਈ ਪਾਲ ਦੀ ਵੀਡੀਓ। ਲਓ ਜੀ, ਆਪਾਂ ਪਹੁੰਚ ਗਏ ਆ ਬਾਈ ਪਾਲ ਦੇ ਕੋਲੇ ਤੇ ਪਾਲ ਬਾਈ ਵੀ ਬੰਨੀ ਬੈਠਾ ਮਿੱਤਰੋ ਨਗੀਨੇ ਲਿਆ ਕੇ। ਜਮਾਂ ਗਾਵਾਂ ਵੀ ਟੌਪ ਕਲਾਸ ਆ। ਚਾਰ ਗਾਵਾਂ ਪਾਲ ਬਾਈ ਕਿ ਤਿੰਨ ਹੀ?
ਚਾਰ ਚਾਰ।
ਚਾਰ। ਅੱਛਾ ਪਾਲ ਬਾਈ, ਆਪਾਂ ਨਿੱਕੇ ਭਾਅ ਵਾਲੀ ਤੋਂ ਸ਼ੁਰੂ ਕਰ ਅੱਜ। ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਉੱਚੀ ਬੋਲੀ ਜੀ, ਮੈਂ ਕਿ ਨਹੀਂ ਲੱਗੇ।
ਇੱਥੇ ਨੇੜੇ ਆ ਜਿਓ।
ਇਹਨੂੰ ਬਾਈ ਅੱਜ ਤੀਜਾ ਦਿਨ ਆ।
ਤੀਜਾ ਦਿਨ ਸੂਈ ਨੂੰ। ਕਿੰਨਾ ਦੁੱਧ ਤਿਆਰ ਆ ਬਾਈ ਇਹਦੇ ਥੱਲੇ?
ਹਾਂਜੀ, ਇਸ ਟਾਈਮ ਬਾਰਾਂ ਕਿਲੋ।
ਬਾਰਾਂ ਕਿਲੋ। ਵੈੜ ਚੰਗੀ ਆ ਹਨਾ ਬਾਈ?
ਵੈ ਠੀਕ ਹੈ ਵੀਰੇ, ਸਹੀ ਗੱਲ।
ਬੱਚਾ ਆ ਗਿਆ ਮਗਰ।
ਹਾਂਜੀ, ਅੱਛਾ ਗਿਆ।
ਠੀਕ। ਕਿੰਨੇ ਦਿਨ ਹੋ ਗਏ ਪਾਲ ਬਾਈ ਸੂਈ ਨੂੰ?
ਤੀਜਾ ਦਿਨ ਆ ਵੀਰੇ, ਤੀਜਾ।
ਕਿੰਨੇ ਦੀ ਦੇ ਦਈਏ ਪਾਲ ਬਾਈ?
ਇਹ ਬਸ ਦੇ ਦਾਂਗੇ ਤਰਤਾਲੀ ਹਜ਼ਾਰ ਦੀ ਅੱਜ, ਨਵੇਂ ਸਾਲ ਦੇ ਆਫਰ ਆ ਇਹ।
ਮਾਨ ਕਰ ਦਾਂਗੇ ਵਿੱਚੋਂ। ਠੀਕ ਹੈ, ਕੱਢੀ ਤੋਰ ਦਈਏ ਮਾੜਾ ਜਿਹਾ ਇਹਨੂੰ, ਕੱਢ ਦੇ ਬਾਹਰ ਨੂੰ, ਕੋਈ ਨਹੀਂ, ਮਾੜਾ ਜਿਹਾ ਟੈਨ ਕਲੀਅਰ ਹੀ ਕਰਦੇ ਸਾਰਾ ਕੰਮ। ਵਲੌਗ ਦੇ ਵਿੱਚ ਵੀ ਲੈਣ ਵਾਲੇ ਜਿਹੜੇ ਆ ਨਾ, ਉਹਨਾਂ ਨੂੰ ਦਿੱਕਤ ਨਾ ਆ ਜੇ। ਵੇਖੋ ਵੈੜ ਬਾਈ ਮਿੱਤਰੋ। ਹੂੰ, ਠੰਡੀ ਸੀਲ ਚੋਣ ਚਾਨੂੰ ਬਾਈ।
ਜਮਾਂ ਬਰਫ ਵਰਗੂ। ਬਾਕੀ ਕੋਈ ਨੀ, ਕੋਈ ਨੀ, ਚਵਾਈ ਵੀ ਐ ਵਧੀਆ, ਥਣ ਲੱਗਾ ਮੁੱਠੀ ਵਾਲਾ।
ਮੋੜ ਲਾ ਵੀਰੇ, ਮੋੜ ਲਾ, ਇੱਥੋਂ ਹੀ ਮੋੜ ਲਾ। ਠੀਕ ਆ ਬਾਈ, ਤਰਤਾਲੀ ਹਜ਼ਾਰ ਦੇ ਵਿੱਚ ਹੈ।
ਹਾਂਜੀ ਹਾਂਜੀ
ਲਿਆ ਬਾਈ ਮੋੜ। ਓਕੇ, ਜਮਾ ਦੇਖ ਸਕਦੇ ਆ ਮਿੱਤਰੋ, ਆਫਰ ਹੀ ਆ। ਦੁੱਧ ਫਿਰ ਬਾਰਾਂ ਕਿਲੋ ਰੈਡੀ ਆ ਹੈ।
ਹਾਂ, ਬਾਰਾਂ ਰੈਡੀ, ਪੰਦਰਾਂ ਦੇਈ ਜਾਊ ਬੜੇ ਰਾਮ।
ਦੇ ਦੂਗੀ ਬਾਈ, ਦੇ ਦੂਗੀ, ਕੋਈ ਸ਼ੱਕ ਨਹੀਂ। ਲੈ ਵੀ ਮਿੱਤਰੋ, ਠੀਕ ਆ ਬਾਈ। ਹੂੰ, ਆਏ ਪਾਲ ਬਾਈ, ਇਹਨਾਂ ਦੀਆਂ ਵੀ ਦੱਸਦੇ ਆਪਾਂ। ਇਹ ਤਾਂ ਤੂੰ ਖੜੀਆਂ ਹੀ ਵਿਖਾ ਦਨੇ, ਤੋਰਦੇ ਨਹੀਂ। ਆਹ ਵੈੜ ਡੱਬੀ ਥੱਲੇ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਇਹ ਤੋਕੜ ਗੱਭਣ ਹੈ ਵੀਰ, ਇਹ ਢਾਈ ਮਹੀਨੇ ਗੱਭਣ, ਚੌਦਾਂ ਕਿਲੋ ਦੁੱਧ ਰੈਡੀ ਹੈ।
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਪਚਵੰਜਾ ਹਜ਼ਾਰ ਦੀ।
ਆ ਜਾ, ਮਾਣ ਨਾਲ ਦੱਸ ਦੇ ਜਸ ਤੈਨੂੰ।
ਪਰ ਮਾਨ ਤਾਂ ਨਹੀਂ ਅੱਜ ਸਰਦੇ ਆਫ।
ਨਹੀਂ ਇਹਦਾ ਉਰੇ ਆ ਮਾੜਾ ਜਿਹਾ, ਇਹਨਾਂ ਕਹਿ ਰਿਹਾ ਸਾਲ ਦਾ ਦੂਜਾ ਦਿਨ ਆ।
ਚੱਲ ਕੋਈ ਨਹੀਂ, ਦੋ ਘੱਟ ਲੈ ਲਾਂਗੇ, ਹੋਰ ਦੱਸ।
ਕਿੰਨੇ ਦੀ ਫਿਰ? ਪੰਜਾਹ ਦੀ ਦੇ ਦਈਏ ਯਾਰ।
ਚੱਲ ਤੂੰ ਕਹਿ ਤਾਂ ਦੇ ਦਾਂਗੇ ਫਿਰ, ਹੋਰ ਦੱਸ।
ਦੇ ਲੈ ਵੀ ਮਿੱਤਰੋ, ਚੌਦਾਂ ਕਿਲੋ ਦੁੱਧ ਆ, ਢਾਈਆਂ ਮਹੀਨਿਆਂ ਦੀ ਗੱਭਣ, ਵੱਛੀ ਵੀ ਬੜਾ ਬ੍ਰਾਂਡ ਪੀਸ ਆ ਹਨਾ ਬਾਈ।
ਬਹੁਤ ਵਧੀਆ ਵੀਰੇ।
ਹੂੰ, ਤੇ ਬਾਈ ਉਹ ਦੋ ਵੱਡੀਆਂ ਵਹਿੜਾਂ ਹੈ, ਉਰੇ ਆ ਜੀ, ਨੇੜੇ ਆ ਜੀ, ਕੋਈ ਨਾ ਖੜੀਆਂ ਰਹਿੰਦੇ।
ਵੱਡੀਆਂ ਇੱਕ ਪਲੂਣ ਵਹਿੜਾ
ਪਹਿਲਾ ਸੂਆ।
ਉਹ ਪਰਲੀ ਜਿਹੜੀ?
ਨਾ ਨਾ, ਆ ਗੱਬਣ।
ਅੱਛਾ, ਇਹ ਕਿੰਨਾ ਚਿਰ ਬਾਕੀ ਆ ਬਾਈ ਪਾਲ ਬਾਈ?
ਇਹਦੇ ਚੌਦਾਂ ਦਿਨ ਬਾਕੀ ਵੀਰੇ।
ਇਹ ਕਿੰਨਾ ਦੁੱਧ ਦੇ ਦੂਗੀ?
ਇਹ ਪੈਂਤੀ ਆਰਾਮ ਨਾਲ।
ਕਿੰਨੇ ਦੀ ਦੇ ਦਈਏ?
ਇਹ ਦੇ ਦਿਆਂਗੇ ਇੱਕ ਵੀਹ ਦੀ ਵੀਰੇ।
ਜਿਸ ਤੈਨੂੰ ਜਮਾ ਕਾਟੇ ਬਾਟੇ ਕਰਕੇ
ਕਾਟੇ ਵਾਟੇ ਇੱਕ ਪੰਦਰਾਂ।
ਮਾਣ ਤਾਣ ਹੋਰ ਵਿੱਚ ਇੱਕ
ਉਹ ਤੇਰੇ ਨਾਂ ਤੇ ਹੋਊਗਾ, ਜਿਵੇਂ ਅੱਗੇ ਹੋਇਆ ਸੀ ਚੰਦ ਬਾਜੇ ਵਾਲਾ।
ਠੀਕ ਆ ਬਾਈ। ਤੇ ਆ ਬਾਈ ਵੱਡੀ ਵੈੜ ਦਾ?
ਦੂਜੀ ਆ ਦੂਜਾ ਸੂਆ ਵੀਰੇ, ਸੂਈ ਵੀ ਅੱਜ ਤੀਜਾ ਦਿਨ ਸੂਈ।
ਕਿੰਨੇ ਦੁੱਧ ਤੇ ਸਟਾਰਟਿੰਗ ਆ ਹੁਣ?
ਇਸ ਟਾਈਮ ਉੱਨੀ ਕਿਲੋ ਤੇ।
ਉੱਨੀ ਕਿਲੋ ਤੇ ਦੇ ਦੂਗੀ ਅਠਾਈ ਤੀਹ ਕਿਲੋ?
ਬੜੇ ਆਰਾਮ ਨਾਲ ਵੀਰੇ, ਇਹਨੇ ਬੱਤੀ ਕਿਲੋ ਪਾਇਆ ਪਹਿਲੇ ਸੂਏ
ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ?
ਇਹ ਇੱਕ ਸੋਲਾਂ ਦੀ।
ਇੱਕ ਸੋਲਾਂ ਦੀ। ਜੇ ਕੋਈ ਜੋੜਾ ਲੈ ਲਵੇ, ਕਵੇ ਵੀ ਪਾਲ ਬਾਈ ਜੋੜਾ ਹੀ ਦੇ ਦੇ, ਖੁੱਲਾ ਕਰ ਦਿਆਂਗੇ।
ਉਹ ਪੂਰਾ ਮਾਨਤਾਨ ਕਰ ਦਿਆਂਗੇ। ਹਾਂਜੀ
ਪਹਿਲਾਂ ਵਾਲੀਆਂ ਗਾਵਾਂ ਦੋਵੇਂ ਸੇਲ ਹੋ ਗਈਆਂ ਸੀ ਨਾ ਬਾਈ?
ਹਾਂ ਹਾਂ, ਉਹ ਘੰਟੇ 'ਚ ਹੀ।
ਘੰਟੇ 'ਚ ਫੋਨ ਵਧੀਆ ਆਏ ਨਾ ਬਾਈ?
ਬਹੁਤ ਵਧੀਆ ਕਰ।
ਕਈ ਕਹਿੰਦੇ ਸਾਬੇ ਦੇ ਚੈਨਲ ਤੇ ਵੱਡੀਆਂ ਗਾਵਾਂ ਨਹੀਂ ਵਿਕਦੀਆਂ, ਤੂੰ ਕਿੰਨੀਆਂ ਕੁ ਵੇਚੀਆਂ?
ਨਹੀਂ ਨਹੀਂ ਯਾਰ, ਇਹ ਨਹੀਂ ਹੋ ਤੇਰਾ, ਬਹੁਤ ਮਾਲ ਵੇਚਦੇ ਆਪਾਂ ਤਾਂ, ਤੇਰੇ ਨਾਲ ਹੀ ਵੇਚਦੇ ਆ, ਹੋਰ ਨੂੰ ਪਾਉਂਦੇ ਹੀ ਨਹੀਂ।
ਹੂੰ ਨੰਬਰ ਦਈ ਬਾਈ ਆਪਣਾ ਪਾਲ ਬਾਈ।
ਉਨਾਸੀ ਸੱਤ ਪੈਂਤੀ ਵੀਹ ਛੇ ਚੁਰੰਜਾ, ਉਨਾਸੀ ਸੱਤ ਪੈਂਤੀ ਵੀਹ ਛੇ ਚੁਰੰਜਾ।
ਇੱਕ ਵਾਰੀ ਹੋਰ ਬੋਲ ਦੇ ਬਾਈ। ਠੀਕ ਹੈ। ਲੈ ਵੀ ਮਿੱਤਰੋ, ਹੁਣ ਆਪਾਂ ਇੱਕ ਵੀਡੀਓ ਜਿਹੜੀ ਹੋਰ ਬਣਾਉਣੀ, ਉਹ ਕਿੱਥੇ ਬਣਾਉਣੀ ਆਪਾਂ ਦੂਜੀ ਵੀਡੀਓ?
ਉਹ ਸ਼ੇਖ ਪਿੰਡ।
ਸ਼ੇਖ ਪਿੰਡ ਬਣਾਉਣੀ। ਠੀਕ ਹੈ ਬਾਈ, ਆਜੋ ਚੱਲਦੇ ਆ ਹੁਣ ਆਪਾਂ ਸ਼ੇਖ ਪਿੰਡ। ਚੱਲ। ਲਓ ਜੀ, ਇਹ ਆਪਾਂ ਬਾਈ ਸ਼ੇਖ ਪਿੰਡ ਦੇ ਵਿੱਚ ਪਹੁੰਚ ਗਏ ਰੁਖਾਲੇ ਤੋਂ ਬਾਅਦ, ਤੇ ਇੱਥੇ ਬਣਾਈ ਆਪਾਂ ਬਾਈ ਤਰਸੇਮ ਦੇ ਘਰੋਂ ਵੀਡੀਓ। ਤਰਸੇਮ ਬਾਈ, ਆ ਫਿਰ ਵੈੜ ਆ ਜਿਹੜੀ, ਇਹ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਬਾਈ ਸਰ।
ਦੂਜਾ ਸੂਆ ਸੂਈ। ਕਿਦਣ ਸੂਈ ਆ ਬਾਈ?
ਕੱਲ ਸੂਈ ਹੈ ਜੀ।
ਕਿੰਨੇ ਬੌਲੇ ਤੇ ਚੱਲਦੀ ਆ ਬਾਈ?
ਪੱਚੀ ਛੱਬੀ ਲੀਟਰ ਬੋਲੇ ਚੱਲੂ।
ਕਿੰਨਾ ਦੁੱਧ ਦੇ ਜੂਗੀ ਬਾਈ?
ਦੁੱਧ ਚਾਲੀ ਤੋਂ ਬਾਹਰ ਦੇਣਾ ਇਹਨੇ।
ਕਿੰਨੇ ਦੀ ਦੇ ਦਈਏ ਬਾਈ?
ਇਹ ਮੁੱਲ ਡੇਢ ਆ ਸਰ, ਵੀ ਦੇਣੀ ਇੱਕ ਚਾਲੀ ਦੀ ਹੈ।
ਮਗਰ ਇਹਦੇ ਬੱਚਾ ਵਾ ਬਾਈ?
ਹਾਂ, ਮਗਰ ਬੱਚਾ।
ਠੀਕ ਆ ਬਾਈ, ਇਹ ਦੋ ਨੰਬਰ ਵਾਲੀ ਵੈੜ ਜਿਹੜੀ,
ਇਹਨੂੰ ਅੱਜ ਚੌਥਾ ਦਿਨ ਆ ਸੂਈ ਨੂੰ ਜੀ।
ਕਿੰਨੇ ਦੁੱਧ ਤੇ ਚੱਲਦੀ ਆ ਬਾਈ?
ਇਹ ਵੀਹ ਤੋਂ ਬਾਹਰ ਚੱਲੀ ਜਾਂਦੀ ਹੈ।
ਠੀਕ ਆ, ਇਹਦੇ ਮਗਰ ਵੱਛੀ ਆ ਬਾਈ?
ਇਹਦੇ ਮਗਰ ਵੱਛੀ ਹੈ ਜੀ।
ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਮੁੱਲ ਇੱਕ ਤੀਹ ਹੈ ਇਹਦਾ, ਬਾ ਮਾਨਤਾ ਨਹੀਂ ਹੋਣਾ ਉਹਦੇ 'ਚ।
ਹਾਂ, ਠੀਕ ਹੈ, ਜੋੜਾ ਲੈ ਲੈ ਤਾਂ ਦੋ ਲੱਖ ਸੱਠ ਹਜ਼ਾਰ ਦਾ ਦੇ ਦਿਆਂਗੇ ਨਾ?
ਜੋੜਾ, ਹਾਂ, ਜੋੜੇ ਚੋਂ ਇਹਦੇ ਚੋਂ ਹੋ ਜਾਊਗਾ, ਯਾਨੀ ਕਿ ਪੰਜ ਪੰਜ ਦੋਵਾਂ ਚੋਂ ਛੋਟ ਰੱਖ ਲਾ ਤੂੰ।
ਠੀਕ ਆ ਬਾਈ। ਹਾਂ, ਬਸ ਠੀਕ ਠੀਕ ਆ ਵੀ, ਧੰਨਵਾਦ।
ਹਾਂ,
ਲੈ ਵੀ ਮਿੱਤਰੋ, ਤੇ ਆਪਾਂ ਹੁਣ ਅੱਜ ਦੇ ਵਲੌਗ ਦਾ ਕਰਦੇ ਆਂ ਐਂਡ, ਤੇ ਬਾਈ ਦਾ ਵਾ ਸ਼ੇਖ ਪਿੰਡ, ਤੇ ਮਿੱਤਰੋ ਤੁਹਾਡੇ ਤੋਂ ਮਾਫੀ ਮੰਗਦੇ ਆਂ, ਹਨੇਰਾ ਵੇਖ ਲਓ ਵੀ ਤੁਸੀਂ, ਸਮਾਂ ਕਾਫੀ ਹੋ ਗਿਆ, ਹੁਣ ਅਸੀਂ ਪਿੰਡ ਨੂੰ ਜਾਣਾ ਵਾ। ਅਗਲੀ ਬਾਤ ਪਾਵਾਂਗੇ ਅਗਲੇ ਦਿਨ ਦੇ ਨਾਲ, ਚੜ੍ਹਦੀ ਕਲਾ ਦੇ ਨਾਲ। ਤੁਸੀਂ ਸਾਰੇ
ਲੈ ਵੀ ਸੱਜਣੋ, ਰਾਤ ਦੇ ਦਸ ਵੱਜ ਗਏ ਆ ਤੇ ਅਸੀਂ ਘਰ ਵਾਪਸ ਕਰਦੇ ਵਾਪਸੀ ਕਰਦੇ ਪਏ ਸੀ। ਤੁਸੀਂ ਧੁੰਦ ਦੇਖ ਸਕਦੇ ਆ, ਅੰਤਾਂ ਦੀ ਧੁੰਦ ਆ ਸੱਜਣੋ, ਵੀ ਕੁਛ ਵੀ ਨਹੀਂ ਦਿਖਦਾ ਪਿਆ। ਤੁਸੀਂ ਦੇਖ ਸਕਦੇ ਆ ਵੀ ਇੱਕ ਟਰੱਕ ਵਾਲਾ ਵੀਰ ਆ ਜਿਹੜਾ ਸਾਡੇ ਸਾਹਮਣੇ ਤੁਰਿਆ ਜਾਂਦਾ, ਉਹਦਾ ਸਹਾਰਾ ਲੈ ਕੇ ਜਿਹੜਾ ਅਸੀਂ ਉਹਦੇ ਮਗਰ ਮਗਰ ਤੁਰੇ ਜਾਂਦੇ ਆ ਤੇ ਸਾਨੂੰ ਰਸਤਾ ਦਿਖਦਾ।
Make a U-turn.
ਬਾਕੀ ਤੁਸੀਂ ਦੇਖ ਸਕਦੇ ਹੋ ਕੁਛ ਵੀ ਨਹੀਂ ਦਿਖ ਰਿਹਾ ਬਿਲਕੁਲ।
Continue on National Highway fifty-four for one kilometer.
ਤੁਹਾਡਾ ਧੰਨਵਾਦ ਆ। ਨਵੇਂ ਸਾਲ ਦਾ ਦੂਜਾ ਦਿਨ ਆ। ਬਾਕੀ ਗੱਲਬਾਤ ਲਈ ਬਾਈਆਂ ਦੇ ਨੰਬਰ ਆ, ਜਿਨ੍ਹਾਂ ਦਾ ਮਾਲ ਆਪਾਂ ਸਕਰੀਨ ਤੇ ਲਾਇਆ। ਬਾਈ ਨੰਬਰ ਦੱਸ ਦੀ ਤਰਸੇਮ ਕਿਰਨ ਦੀ ਸੱਚ।
ਚੁਰਾਨਵੇਂ ਇੱਕ ਇਕਹੱਤਰ ਜੀ ਪੈਂਹਠ ਇੱਕ ਤਿਰਾਸੀ, ਚੁਰਾਨਵੇਂ ਇੱਕ ਇਕਹੱਤਰ ਪੈਂਹਠ ਇੱਕ ਤਿਰਾਸੀ।
ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ। ਜੀ, ਠੀਕ ਆ ਬਾਈ। ਚੰਗਾ ਵੀ ਸੱਜਣੋ, ਜਿਹੜੇ ਭਰਾਵਾਂ ਨੂੰ ਵਲੌਗ ਸਾਡਾ ਵਧੀਆ ਲੱਗਿਆ, ਫਿਰ ਥੱਲੇ ਇੱਕ ਨਿੱਕਾ ਜਿਹਾ ਕਮੈਂਟ ਜ਼ਰੂਰ ਕਰ ਦਿਓ।